ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੇ ਵਿੱਚ ਸੂਬਾ ਸਰਕਾਰ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਵਚਨਬੱਧ ਅਤੇ ਯਤਨਸ਼ੀਲ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਸਥਾਨਕ ਨਗਰ ਸੁਧਾਰ ਟਰਸਟ ਬਠਿੰਡਾ ਵੱਲੋਂ ਤਿਆਰ ਕੀਤੀ ਜਾ ਰਹੀ ਨਵੀਂ ਵਿਕਾਸ ਸਕੀਮ ਸ਼ਹੀਦ ਭਗਤ ਸਿੰਘ ਇਨਕਲੇਵ ਦੇ ਡਰਾਅ ਆਫ ਲਾਟਸ ਲਈ ਆਮ ਲੋਕਾਂ ਪਾਸੋਂ ਦਰਖਾਸਤਾਂ ਲੈਣ ਦੇ ਸ਼ੁਭ ਆਰੰਭ ਮੌਕੇ ਬਠਿੰਡਾ ਗੋਨਿਆਣਾ ਰੋਡ ਦੇ ਉੱਪਰ 32.50 ਏਕੜ ਦੇ ਵਿੱਚ ਰਿਹਾਇਸ਼ੀ ਕਮ ਵਪਾਰਕ ਕਲੋਨੀ ਸ਼ਹੀਦ ਭਗਤ ਸਿੰਘ ਇਨਕਲੇਵ ਦੀ ਰਜਿਸਟ੍ਰੇਸ਼ਨ ਸ਼ੁਰੂ ਕਰਵਾਉਣ ਮੌਕੇ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਭੁੱਚੋ ਮੰਡੀ master Jagsir Singh, mayor Padamjeet Mehta, deputy mayor Sham Lal ਤੇ ਹੋਰ ਪਤਵੰਤੇ ਹਾਜ਼ਰ ਸਨ। ਇਸ ਮੌਕੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਸ਼ਹੀਦ ਭਗਤ ਸਿੰਘ ਇਨਕਲੇਵ ਨੂੰ ਪੰਜਾਬ ਦੀ ਪਲੇਠੀ ਸਕੀਮ ਦੱਸਦਿਆਂ ਕਿਹਾ ਕਿ 25 ਸਾਲਾਂ ਦੇ ਬੇਆਬਾਦ ਅਤੇ ਅਣਵਿਕਸਿਤ ਪਈ 32.50 ਏਕੜ ਰਕਬੇ ਦੇ ਵਿੱਚ ਬਠਿੰਡਾ ਸ਼੍ਰੀ ਅੰਮ੍ਰਿਤਸਰ ਸਾਹਿਬ ਕੌਮੀ ਸ਼ਾਹ ਮਾਰਗ ਉੱਪਰ ਸਥਿਤ ਹੈ। ਇਸ ਸਕੀਮ ਨੂੰ ਟਰਸਟ ਦੁਆਰਾ ਆਪਣੇ ਮਨੋਰਥ ਬੇਘਰਾਂ ਲਈ ਘਰ ਬਣਾਉਣ ਦੇ ਯਤਨ ਤਹਿਤ ਆਮ ਪਬਲਿਕ ਦੀਆਂ ਜ਼ਰੂਰਤਾਂ ਤੇ ਸ਼ਹਿਰ ਅੰਦਰ ਘੱਟ ਕੀਮਤ ਤੇ ਘਰ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਮੰਤਵ ਨਾਲ ਲੋਕ ਹਿੱਤ ਦੇ ਵਿੱਚ ਤਿਆਰ ਕੀਤਾ ਗਿਆ ਹੈ, ਜੋ ਕਿ ਕਾਰਗਰ ਸਾਬਤ ਹੋਵੇਗਾ। ਇਸ ਮੌਕੇ ਨਗਰ ਸੁਧਾਰ ਟਰਸਟ ਦੇ ਅਧਿਕਾਰੀ ਅਤੇ ਕਰਮਚਾਰੀਆਂ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ।
ਮੇਰਾ ਵਾਅਦਾ ਸੀਗਾ ਚੇਅਰਮੈਨ ਸਾਹਿਬ ਨਾਲ, ਭੱਲਾ ਸਾਹਿਬ ਨਾਲ, ਮੈਂ ਕਿਹਾ ਤੁਸੀਂ ਟਾਈਮ ਰੱਖੋ, ਤੁਸੀਂ ਪ੍ਰੋਗਰਾਮ ਰੱਖੋ, ਜਿੱਦਾਂ ਵੀ ਹੋ ਸਕੇ ਮੈਂ ਜ਼ਰੂਰ ਅਸੀਂ ਆਵਾਂਗੇ, ਕਿਉਂਕਿ ਇਹ ਇਹੋ ਜਿਹੀ ਸਕੀਮ ਆ ਜੋ ਕਿ ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਅਸੀਂ ਆਪਾਂ ਉਹ ਰੱਖੀ ਹੈਗੀ ਆ। ਤੇ ਮੈਂ ਕਿਹਾ ਇਹੋ ਜਿਹੇ ਕੰਮਾਂ 'ਚ ਚਾਹੇ ਸਾਡੇ ਜਿੰਨੇ ਮਰਜ਼ੀ ਰੁਝੇਵੇਂ ਹੋਣ, ਚਾਹੇ ਜਿੰਨੇ ਮਰਜ਼ੀ ਅਸੀਂ ਬਿਜ਼ੀ ਹੋਣ, ਪਰ ਜਿਹੜੀ ਲੋਕ ਪੱਖੀ, ਲੋਕ ਹਿੱਤ ਵਿੱਚ ਜਿਹੜੀ ਸਕੀਮਾਂ ਹੁੰਦੀਆਂ, ਡਿਵੈਲਪਮੈਂਟ ਦੇ ਕੰਮ ਹੁੰਦੇ, ਕਾਰਜ ਹੁੰਦੇ, ਅਸੀਂ ਉਹਦੇ ਵਿੱਚ ਕੋਈ ਦੇਰੀ ਨਹੀਂ ਕਰਨੀ। ਤੇ ਮੈਂ ਅੱਜ ਇਸੇ ਉਦਘਾਟਨ ਲਈ ਜਿਹੜੀ ਰਜਿਸਟ੍ਰੇਸ਼ਨ ਅਸੀਂ ਅੱਜ ਓਪਨ ਕਰ ਰਹੇ ਹਾਂ, ਜਿਹੜੀ 40 ਦਿਨਾਂ ਦੀ ਰਜਿਸਟ੍ਰੇਸ਼ਨ ਹੈਗੀ ਆ, ਉਹਦੇ ਲਈ ਆਗਾਜ਼ ਲਈ ਅਸੀਂ ਅੱਜ ਪਹੁੰਚੇ ਹਾਂ। ਤੇ ਮੈਂ ਇੱਕ ਵਾਰੀ ਫਿਰ ਸਾਰੇ ਬਠਿੰਡੇ ਵਾਸੀਆਂ ਦਾ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ, ਉਹਨਾਂ ਨੂੰ ਧੰਨਵਾਦ ਵੀ ਕਰਦਾ। ਤੇ ਮੈਂ ਜ਼ਰੂਰ ਧੰਨਵਾਦੀ ਹਾਂ ਸਾਡੇ ਚੇਅਰਮੈਨ ਸਾਹਿਬ ਦਾ, ਉਹਨਾਂ ਦੀ ਪੂਰੀ ਟੀਮ ਦਾ, ਤੇ ਜਿੰਨੇ ਵੀ ਇਹਨਾਂ ਨੇ ਸਾਡੇ ਕੋਲ ਕੰਮ ਲੈ ਕੇ ਆਏ, ਸਾਰੀ ਮਿਹਨਤ ਤਾਂ ਇਹਨਾਂ ਦੀ ਸੀਗੀ, ਅਸੀਂ ਤਾਂ ਸਿਰਫ ਸਾਈਨ ਹੀ ਕਰਨੇ ਹੁੰਦੇ ਸੀਗੇ। ਸਾਰੀ ਪਲੈਨਿੰਗ, ਪ੍ਰਪੋਜ਼ਲਾਂ, ਮਿਹਨਤ ਜਿੰਨੇ ਵੀ ਇਹਨਾਂ ਨੇ ਬੜੀ, ਮੈਂ ਕਹੂੰਗਾ ਕਿ ਤੁਸੀਂ ਲੱਕੀ ਹੋ ਕਿ ਜਿਹੜੇ ਤੁਹਾਨੂੰ ਇਸ ਸ਼ਹਿਰ ਨੂੰ ਇਹੋ ਜਿਹੇ ਚੇਅਰਮੈਨ ਸਾਹਿਬ ਮਿਲੇ। ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਅਸੀਂ ਸਾਰੇ ਜਾਣਦੇ ਨੇ ਇਹ ਆਮ ਲੋਕਾਂ ਦੀ ਸਰਕਾਰ ਆ। ਇਹ ਆਮ ਘਰਾਂ ਦੇ ਇਹਦੇ ਵਿੱਚ ਸਾਰੇ ਐਮਐਲਏਸ, ਆਮ ਘਰਾਂ ਦੇ ਮੰਤਰੀ, ਆਮ ਘਰਾਂ ਦੇ ਚੇਅਰਮੈਨ ਤੇ ਸਾਰੇ ਜਿੰਨੇ ਵੀ ਹੈਗੇ, ਸਾਰੇ ਅਸੀਂ ਨਵੇਂ ਆ। ਕੋਈ ਵੀ ਪੋਲੀਟੀਕਲ ਤਜਰਬਾ ਨਹੀਂ ਹੈਗਾ, ਪਰ ਸਾਨੂੰ ਜੋ ਸ਼ਾਬਾਸ਼ੀ ਮਿਲਦੀ ਆ, ਜੋ ਸਾਨੂੰ ਡਾਇਰੈਕਸ਼ਨਸ ਮਿਲਦੀਆਂ, ਜੋ ਸਾਨੂੰ ਦਿਸ਼ਾ ਨਿਰਦੇਸ਼ ਮਿਲਦੇ ਨੇ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਇਹੀ ਮਿਲਦਾ ਕਿ ਹਮੇਸ਼ਾ ਤੁਹਾਡਾ ਇੱਕੋ ਹੀ ਟਾਰਗੇਟ ਹੈਗਾ, ਤੁਹਾਡਾ ਇੱਕੋ ਹੀ ਟੀਚਾ ਹੈਗਾ ਕਿ ਤੁਸੀਂ ਆਪਣੇ ਹਲਕੇ ਦੀ, ਆਪਣੇ ਸ਼ਹਿਰ ਦੀ ਤੇ ਆਪਣੇ ਪੂਰੇ ਪੰਜਾਬ ਸੂਬੇ ਦੀ ਅਸੀਂ ਡਿਵੈਲਪਮੈਂਟ ਵੱਲ ਸੋਚਣਾ। ਇਸ ਤੋਂ ਇਲਾਵਾ ਅਸੀਂ ਹੋਰ ਕੋਈ ਸਾਡਾ ਇੱਧਰ ਉੱਧਰ ਧਿਆਨ ਨਹੀਂ ਜਾਣਾ ਚਾਹੀਦਾ। ਕੋਈ ਪਾਰਟੀਬਾਜ਼ੀ ਨਹੀਂ, ਕੋਈ ਕਿਸੇ ਨਾਲ ਪੱਖਪਾਤ ਨਹੀਂ, ਕੋਈ ਵੀ, ਸਿਰਫ ਤੇ ਸਿਰਫ ਡਿਵੈਲਪਮੈਂਟ, ਵਿਕਾਸ ਤੇ ਪ੍ਰਗਤੀ ਵੱਲ ਹੀ ਸਾਡਾ ਧਿਆਨ ਹੋਣਾ ਚਾਹੀਦਾ ਤੇ ਅਸੀਂ ਉਧਰ ਹੀ ਤੁਰੇ ਹੋਏ ਹਾਂ। ਜੇ ਅਸੀਂ ਗੱਲ ਕਰੀਏ ਸਰਕਾਰ ਦੀ, ਇਹੋ ਜਿਹੀਆਂ ਪਾਲਿਸੀਆਂ, ਇਹੋ ਜਿਹੀਆਂ ਨੀਤੀਆਂ, ਇਹੋ ਜਿਹੀਆਂ ਗਰੰਟੀਆਂ ਅਸੀਂ ਦਿੱਤੀਆਂ, ਇਹੋ ਜਿਹੀ ਗਰੰਟੀਆਂ ਪੂਰੀਆਂ ਕੀਤੀਆਂ ਕਿ ਜਿਹੜੇ ਸਾਡੇ ਲਈ ਸੁਪਨੇ ਸੀਗੇ ਉਹ। ਤੇ ਹੁਣ ਸਰਕਾਰ ਨੇ ਇੰਨੇ ਕੰਮ ਕਰਤੇ, ਕਈ ਤਾਂ ਕੰਮ ਅਸੀਂ ਉਹ ਭੁੱਲ ਗਏ ਆ, ਸਾਨੂੰ ਕਈ ਵਾਰ ਯਾਦ ਦਿਲਾਣੇ ਪੈਂਦੇ ਆ। ਤੇ ਮੈਂ ਜ਼ਰੂਰ ਕਹੂੰਗਾ ਕਿ ਇਹ ਪਹਿਲੀ ਸਰਕਾਰ ਆ ਪੰਜਾਬ ਦੇ ਇਤਿਹਾਸ ਵਿੱਚ ਜਿਹੜੇ ਜਿੰਨੇ ਵੀ ਉਹਨੇ ਕੰਮ ਕਹੇ ਸੀ, ਜਿੰਨੇ ਵੀ ਗਰੰਟੀਆਂ ਕਹੀਆਂ ਸੀ, ਵਾਰੰਟੀਆਂ ਕਹੀਆਂ ਸੀਗੀਆਂ, ਉਹਨੇ ਤਕਰੀਬਨ 4 ਸਾਲ ਚ 80, 85%, 90% ਗਰੰਟੀਆਂ ਪੂਰੀਆਂ ਕਰਤੀਆਂ। ਇੱਕ ਗਰੰਟੀ ਰਹਿੰਦੀ ਆ, ਉਹ ਵੀ ਸੀਐਮ ਸਾਹਿਬ ਨੇ ਕਿਹਾ ਕਿ ਜਿਹੜੀ ਸਾਡੀ ਬੀਬੀਆਂ ਭੈਣਾਂ ਮਾਤਾਵਾਂ ਲਈ 1100 ਰੁਪਏ ਜਿਹੜਾ ਆਣਾ ਹੈਗਾ, ਉਹਦਾ ਵੀ ਬੰਦੋਬਸਤ ਹੋ ਗਿਆ ਤੇ ਉਹ ਵੀ ਮਾਰਚ ਜਿਹੜਾ ਬਜਟ ਆਣਾ 2025-26 ਚ, ਉਹ ਵੀ ਉਹ ਆਪਾਂ ਉਹਨੂੰ ਪੂਰੀ ਕਰ ਦਾਂਗੇ। ਤੇ ਪਹਿਲੀ ਸਰਕਾਰ ਬਣੂਗੀ ਜਿਹਨੇ ਕਿ ਆਪਣੇ ਸਮੇਂ ਤੋਂ ਪਹਿਲਾਂ, ਟਰਮ ਤੋਂ ਪਹਿਲਾਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।